ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇਕਰ ਤੁਸੀਂ ਸੱਚਮੁੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਮਿਹਰਾਂ ਬਰਕਤਾਂ ਪ੍ਰਾਪਤ ਕਰਨਾ ਚਾਹੁੰਦੇ ਆ ਤਾਂ ਫਿਰ ਇੱਕ ਇੱਕ ਗੱਲ ਨੂੰ ਧਿਆਨ ਦੇ ਨਾਲ ਜ਼ਰੂਰ ਸਮਝਣਾ, ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ। ਸੋ ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੋ ਜਾਵੇ, ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇ ਤਾਂ ਡੁੱਬਦੇ ਵੀ ਤਰ ਜਾਂਦੇ ਆ। ਜਿਸ ਬੰਦੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਨਿਹਾਲ ਹੋ ਜਾਣ, ਖੁਸ਼ ਹੋ ਜਾਣ, ਉਸ ਬੰਦੇ ਨੂੰ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਮਿਲ ਜਾਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਉਹਦਾ ਲੋਕ ਪਰਲੋਕ ਸੁਹੇਲਾ ਕਰ ਦਿੰਦੇ ਆ। ਪਰ ਹੁਣ ਸਵਾਲ ਇਹ ਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਮਿਹਰ ਮਿਲੇਗੀ ਕਿੰਜ, ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਮਿਲਣ ਦੀਆਂ ਨਿਸ਼ਾਨੀਆਂ ਕੀ ਕੀ ਨੇ? ਤਾਂ ਸਭ ਤੋਂ ਪਹਿਲਾਂ ਆਪਾਂ ਨਿਸ਼ਾਨੀਆਂ ਦੀ ਗੱਲ ਕਰ ਲਈਏ। ਮਹਾਂਪੁਰਖ ਜੀ ਕਹਿੰਦੇ, ਜਦੋਂ ਮਨੁੱਖ ਦੇ ਮਨ ਦੀ ਫਿਕਰ ਚਿੰਤਾ ਮੁੱਕ ਜਾਵੇ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ ਆ। ਕਿਉਂਕਿ ਜਦੋਂ ਮਾਲਕ ਦੀ ਮਿਹਰ ਕਿਰਪਾ ਹੁੰਦੀ ਆ ਤਾਂ ਸਭ ਤੋਂ ਪਹਿਲਾਂ ਮਨ ਨੂੰ ਇਹ ਅਹਿਸਾਸ ਹੋ ਜਾਂਦਾ ਹੈ, ਮਨ ਇਸ ਗੱਲ ਨੂੰ ਮੰਨ ਜਾਂਦਾ ਹੈ ਕਿ ਮੇਰੀ ਬਾਂਹ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫੜ ਲਈ ਆ, ਹੁਣ ਮੈਨੂੰ ਕੋਈ ਵੀ ਫਿਕਰ ਚਿੰਤਾ ਕਰਨ ਦੀ ਲੋੜ ਨਹੀਂ ਆ। ਉਹਦੇ ਮਨ ਦੇ ਸਾਰੇ ਡਰ ਭੈ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ। ਦੂਸਰੀ ਨਿਸ਼ਾਨੀ ਮਹਾਂਪੁਰਖ ਜੀ ਕਹਿੰਦੇ, ਜਦੋਂ ਨਾਮ ਮਿੱਠਾ ਲੱਗਣ ਲੱਗ ਜਾਵੇ, ਜਦੋਂ ਨਾਮ ਜਪਣ ਨੂੰ ਮਨ ਕਰੇ, ਜਦੋਂ ਗੁਰਬਾਣੀ ਦਾ ਪਾਠ ਕਰਨਾ ਸੁਣਨਾ ਚੰਗਾ ਲੱਗੇ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੋ ਗਈ ਆ। ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਨਾ ਅਸੀਂ ਉਹਦਾ ਨਾਮ ਜਪ ਸਕਦੇ ਹਾਂ, ਨਾ ਹੀ ਉਹਦੇ ਨਾਮ ਦੀ ਗੱਲ ਜਾਂ ਉਹਦੇ ਬਾਰੇ ਗੱਲ ਸੁਣ ਸਕਦੇ ਹਾਂ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਮਨੁੱਖ ਸਵੇਰੇ ਸ਼ਾਮ ਰੱਬ ਦਾ ਨਾਮ ਜਪਿਆ ਕਰੇ, ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਿਆ ਕਰੇ। ਇੱਕ ਦਿਨ ਉਹਨੂੰ ਕਿਸੇ ਨੇ ਮਿਹਣਾ ਮਾਰ ਦਿੱਤਾ ਵੀ ਤੂੰ ਸਵੇਰੇ ਸ਼ਾਮ ਪਰਮਾਤਮਾ ਨੂੰ ਯਾਦ ਕਰਦਾ ਏ, ਕਦੇ ਤੂੰ ਉਹਨਾਂ ਨੂੰ ਵੇਖਿਆ ਵੀ ਆ? ਤੈਨੂੰ ਕਿਵੇਂ ਪਤਾ ਵੀ ਤੇਰਾ ਜਪਿਆ ਹੋਇਆ ਨਾਮ ਉਹਨਾਂ ਤੱਕ ਪਹੁੰਚ ਰਿਹਾ ਏ, ਉਹਨਾਂ ਦੇ ਚਰਨਾਂ ਵਿੱਚ ਪ੍ਰਵਾਨ ਹੋ ਰਿਹਾ ਏ? ਤੇ ਕਹਿੰਦੇ ਜਦੋਂ ਇੱਦਾਂ ਉਹ ਨਾਮ ਜਪਣ ਵਾਲੇ ਮਨੁੱਖ ਨੂੰ ਕਿਸੇ ਨੇ ਤਾਨਾ ਮਿਹਣਾ ਮਾਰਿਆ, ਉਹਦੇ ਮਨ ਦੇ ਵਿੱਚ ਇਹ ਸਵਾਲ ਪੈਦਾ ਕਰ ਦਿੱਤਾ, ਤਾਂ ਹੁਣ ਕਹਿੰਦੇ ਉਹਨੂੰ ਚੈਨ ਨਾ ਆਵੇ ਵੀ ਗੱਲ ਤਾਂ ਇਹਦੀ ਵੀ ਸੱਚ ਆ, ਮੈਂ ਇੰਨੇ ਚਿਰ ਤੋਂ ਰੱਬ ਦਾ ਨਾਮ ਜਪਦਾ ਆ ਰਿਹਾ ਹਾਂ, ਰੱਬ ਨੇ ਤਾਂ ਮੈਨੂੰ ਕਦੇ ਦਰਸ਼ਨ ਨਹੀਂ ਦਿੱਤੇ, ਮੈਨੂੰ ਕਿਵੇਂ ਪਤਾ ਲੱਗੇ ਕਿ ਮੈਂ ਰੱਬ ਦਾ ਨਾਮ ਸਹੀ ਤਰੀਕੇ ਦੇ ਨਾਲ ਜਪ ਰਿਹਾ ਹਾਂ, ਮੇਰਾ ਜਪਿਆ ਹੋਇਆ ਉਹਨੂੰ ਸੁਣ ਰਿਹਾ ਏ, ਪ੍ਰਵਾਨ ਹੋ ਰਿਹਾ ਏ। ਕਹਿੰਦੇ ਹੁਣ ਮਨ ਦਾ ਇਹ ਸ਼ੰਕਾ ਦੂਰ ਕਰਨ ਦੇ ਲਈ ਉਹਨੇ ਰੱਬ ਦੇ ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ ਵੀ ਰੱਬਾ, ਮੈਂ ਬਹੁਤ ਚਿਰ ਦਾ ਤੇਰਾ ਨਾਮ ਜਪਦਾ ਹਾਂ, ਪਰ ਤੁਸੀਂ ਅੱਜ ਤੱਕ ਮੈਨੂੰ ਕਦੇ ਦਰਸ਼ਨ ਨਹੀਂ ਦਿੱਤੇ। ਮੈਨੂੰ ਕੀ ਪਤਾ ਲੱਗੇ ਕਿ ਮੇਰਾ ਜਪਿਆ ਹੋਇਆ ਤੁਹਾਨੂੰ ਸੁਣਦਾ ਵੀ ਆ ਜਾਂ ਨਹੀਂ, ਤੁਸੀਂ ਪ੍ਰਵਾਨ ਕਰਦੇ ਵੀ ਹੋ ਜਾਂ ਨਹੀਂ। ਕਹਿੰਦੇ ਉਹਨੇ ਇੰਨੀਆਂ ਅਰਜ਼ੀਆਂ ਲਾਈਆਂ, ਇੰਨੀਆਂ ਬੇਨਤੀਆਂ ਲਾਈਆਂ ਕਿ ਪਰਮ ਪਿਤਾ ਪਰਮਾਤਮਾ ਜੀ ਨੂੰ ਆ ਕੇ ਉਹਨੂੰ ਦਰਸ਼ਨ ਦੇਣੇ ਪਏ। ਪਰਮਾਤਮਾ ਨੇ ਕਿਹਾ, ਭਲਿਆ, ਜੇ ਤੇਰਾ ਜਪਿਆ ਹੋਇਆ ਮੈਂ ਪ੍ਰਵਾਨ ਕਰ ਰਿਹਾ ਹਾਂ ਤਾਂ ਹੀ ਤੂੰ ਜਪ ਰਿਹਾ ਏ। ਤੂੰ ਇੱਕ ਵਾਰ ਵਾਹਿਗੁਰੂ ਜੀ ਕਹਿਣਾ, ਤੇਰਾ ਉਹ ਵਾਹਿਗੁਰੂ ਪ੍ਰਵਾਨ ਹੋ ਗਿਆ, ਦੂਸਰੀ ਵਾਰ ਤੂੰ ਤਾਂ ਹੀ ਕਹਿ ਪਾਉਣਾ ਹੈ। ਸੋ ਸੰਗਤ ਜੀ, ਇਹ ਸਾਖੀ ਦੇ ਰਾਹੀਂ, ਇਹ ਕਹਾਣੀ ਦੇ ਰਾਹੀਂ ਮਹਾਂਪੁਰਖ ਜੀ ਆਪਾਂ ਨੂੰ ਵੀ ਇਹ ਗੱਲ ਸਮਝਾਉਂਦੇ ਕਿ ਜੇ ਅਸੀਂ ਉਹਨਾਂ ਦਾ ਨਾਮ ਜਪ ਰਹੇ ਹਾਂ ਜਾਂ ਉਹਨਾਂ ਬਾਰੇ ਗੱਲ ਸੁਣ ਰਹੇ ਹਾਂ, ਕਰ ਰਹੇ ਹਾਂ, ਇਹਦਾ ਮਤਲਬ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਡੇ ਉੱਤੇ ਬਹੁਤ ਕਿਰਪਾ ਹੈ। ਜਦੋਂ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਵੇ, ਸਮਝੋ ਇਹ ਮਾਲਕ ਦੀ ਮਿਹਰ ਕਿਰਪਾ ਦੀ ਨਿਸ਼ਾਨੀ ਆ। ਸੋ ਸੰਗਤ ਜੀ, ਇਹ ਸੀ ਮਾਲਕ ਦੀ ਮਿਹਰ, ਮਾਲਕ ਦੀ ਕਿਰਪਾ ਦੀਆਂ ਨਿਸ਼ਾਨੀਆਂ। ਹੁਣ ਗੱਲ ਕਰੀਏ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਪ੍ਰਾਪਤ ਕਰਨ ਦਾ ਢੰਗ ਤਰੀਕਾ ਕਿਹੜਾ ਹੈ। ਤਾਂ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੀ ਖੁਸ਼ੀ ਮਿਹਰ ਪ੍ਰਾਪਤ ਕਰਨ ਦਾ ਇੱਕੋ ਇੱਕ ਤਰੀਕਾ ਹੈ, ਹੋਰ ਕੋਈ ਰਾਹ ਨਹੀਂ ਆ ਕਿ ਉਹਦਾ ਨਾਮ ਜਪੋ। ਬਹੁਤ ਵਧੀਆ ਹੋਵੇਗਾ ਜੇ ਅੰਮ੍ਰਿਤ ਵੇਲੇ ਉੱਠ ਕੇ ਜਪੋ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਜ਼ਰ ਦੇ ਵਿੱਚ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਇਹ ਸਭ ਤੋਂ ਕੀਮਤੀ ਭੇਟਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹ ਦੋ ਭੇਟਾ ਰੱਖ ਕੇ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਜੋ ਚਾਹੀਏ ਪ੍ਰਾਪਤ ਕਰ ਸਕਦੇ ਹਾਂ। ਅੰਮ੍ਰਿਤ ਵੇਲੇ ਦਾ ਉੱਠਣਾ, ਉੱਠ ਕੇ ਨਾਮ ਜਪਣਾ, ਨਿਤਨੇਮ ਪੱਕਾ ਕਰਨਾ। ਤਾਂ ਫਿਰ ਜਦੋਂ ਸਾਨੂੰ ਹੁਣ ਪਤਾ ਲੱਗ ਗਿਆ ਵੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਜ਼ਰ ਦੇ ਵਿੱਚ ਸਭ ਤੋਂ ਕੀਮਤੀ ਭੇਟਾ ਕਿਹੜੀ ਆ, ਤਾਂ ਫਿਰ ਇਹ ਭੇਟਾ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਕੇ ਉਹਨਾਂ ਦੀ ਖੁਸ਼ੀ, ਉਹਨਾਂ ਦੀ ਮਿਹਰ ਹਾਸਲ ਕਰੀਏ। ਸੰਗਤ ਜੀ, ਵੱਡਾ ਦਿਹਾੜਾ ਆ ਰਿਹਾ ਏ ਪੰਜ ਨਵੰਬਰ, ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਏ। ਤਾਂ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ। ਮਨ ਜੁੜੇ ਚਾਹੇ ਨਾ ਜੁੜੇ, ਬਸ ਆਪਾਂ ਆਪਣਾ ਫਰਜ਼ ਨਿਭਾਉਣਾ ਏ, ਨਾਮ ਜਪਣਾ ਏ। ਮਾਲਕ ਨੇ ਆਪੇ ਤਰਸ ਕਰ ਦੇਣਾ, ਆਪੇ ਹੀ ਮਿਹਰ ਕਰ ਦੇਣੀ ਆ। ਹੌਲੀ ਹੌਲੀ ਨਾਮ ਮਿੱਠਾ ਲੱਗਣ ਲੱਗ ਜਾਵੇਗਾ। ਨਾਮ ਦੇ ਪ੍ਰਤੀ, ਅੰਮ੍ਰਿਤ ਵੇਲੇ ਦੇ ਪ੍ਰਤੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਪ ਹੀ ਸਾਡੇ ਅੰਦਰ ਤੜਫ ਪੈਦਾ ਕਰ ਦੇਣੀ ਆ। ਸੋ ਇੱਕ ਵਾਰ ਕੋਸ਼ਿਸ਼ ਕਰੀਏ, ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਜੀ ਲਾਈਏ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੋਇਆ ਕਰੋ, ਅਰਜੀ ਲਾ ਕੇ ਸੋਇਆ ਕਰੋ ਕਿ ਮਹਾਰਾਜ ਸੱਚਿਆ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ। ਸੰਗਤ ਜੀ, ਹੁਣ ਆਪਾਂ ਦੇਖ ਰਹੇ ਹਾਂ ਕਿ ਸਭ ਪਾਸੇ ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ। ਜੇਕਰ ਅੰਮ੍ਰਿਤ ਵੇਲੇ ਉੱਠ ਕੇ ਬੈਠ ਕੇ ਨਾਮ ਨਹੀਂ ਜਪਿਆ ਜਾਂਦਾ ਤਾਂ ਪ੍ਰਭਾਤ ਫੇਰੀਆਂ ਦੇ ਨਾਲ ਰਲ ਜਾਓ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੋ। ਰੋਜ਼-ਰੋਜ਼ ਗੁਰੂ ਘਰੇ ਜਾ ਕੇ ਗੁਰੂ ਸਾਹਿਬ ਜੀ ਤੋਂ ਅੰਮ੍ਰਿਤ ਵੇਲਾ ਮੰਗੋ, ਅੰਮ੍ਰਿਤ ਵੇਲੇ ਦਾ ਨਾਮ ਮੰਗੋ। ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਤਰਸ ਕਰ ਦੇਣਗੇ। ਵੱਡੇ ਦਿਹਾੜੇ ਤੇ ਮੰਗ ਵੀ ਵੱਡੀ ਮੰਗਣੀ ਆ। ਗੁਰੂ ਤੋਂ ਗੁਰੂ ਦਾ ਨਾਮ ਮੰਗਣਾ ਹੈ, ਅੰਮ੍ਰਿਤ ਵੇਲਾ ਮੰਗਣਾ ਹੈ, ਕਿਉਂਕਿ ਇਹੀ ਦੋ ਭੇਟਾਂ ਸਭ ਤੋਂ ਕੀਮਤੀ ਭੇਟਾਂ ਨੇ ਗੁਰੂ ਸਾਹਿਬ ਜੀ ਦੀ ਨਜ਼ਰ ਦੇ ਵਿੱਚ। ਬਾਕੀ ਸਰਬੱਤ ਦਾ ਭਲਾ ਕਰਨਾ। ਜਦੋਂ ਅਸੀਂ ਕਿਸੇ ਗਰੀਬ ਤੇ, ਕਿਸੇ ਲੋੜਵੰਦ ਤੇ ਤਰਸ ਕਰਦੇ ਹਾਂ ਤਾਂ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਤਰਸ ਦੇ ਪਾਤਰ ਬਣਦੇ ਹਾਂ। ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਦੋਂ ਫਿਰ ਬਹੁਤ ਪਿਆਰੇ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਕਿਰਪਾ ਕਰਦੇ ਨੇ। ਸੋ ਸਰਬੱਤ ਦੇ ਭਲੇ ਦੀ ਭਾਵਨਾ ਮਨ ਵਿੱਚ ਰੱਖਣੀ ਆ, ਤੇ ਇਹ ਭਾਵਨਾ ਤਾਂ ਹੀ ਸਾਡੇ ਮਨ ਵਿੱਚ ਆਵੇਗੀ ਜਦੋਂ ਅਸੀਂ ਗੁਰੂ ਦਾ ਗਿਆਨ ਅਤੇ ਧਿਆਨ ਕਰਨਾ ਸ਼ੁਰੂ ਕਰਾਂਗੇ। ਸੋ ਆਓ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਜ਼ੀਆਂ ਲਾਈਏ, ਅਰਦਾਸਾਂ ਬੇਨਤੀਆਂ ਕਰੀਏ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਆਪਣਾ ਮਿੱਠਾ ਪਿਆਰਾ ਨਾਮ ਬਖਸ਼ੋ। ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਕੁਝ ਦੇਰ ਗੁਰਮੰਤਰ, ਮੂਲ ਮੰਤਰ ਜਾਪ ਕਰੋ, ਫਿਰ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ। ਜਪਜੀ ਸਾਹਿਬ ਜੀ ਦੀ ਬਾਣੀ ਅਤੇ ਅੰਮ੍ਰਿਤ ਵੇਲਾ, ਇਹ ਸਾਡੇ ਜੀਵਨ ਦੇ ਦੋ ਪੱਕੇ ਨਿਯਮ ਬਣ ਜਾਣ ਤਾਂ ਸਾਡੀ ਵਾਹ ਵੱਲ ਵੀ ਕੋਈ ਨਹੀਂ ਵੇਖ ਸਕਦਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਹਿਰਾ ਸਾਡੇ ਘਰ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਲੱਗ ਜਾਂਦਾ ਹੈ। ਸੋ ਆਓ ਇਹ ਦੋ ਚੀਜ਼ਾਂ ਪੱਕੀਆਂ ਕਰੀਏ, ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ, ਭਜਨ ਬੰਦਗੀ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜਾਂ ਧੰਨ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖਣਾ।